ਅ, ਜਿੱਦਾਂ ਕਿ ਇਲੈਕਸ਼ਨ ਜਿਹੜੇ ਹੈਗੇ ਆ, ਲੋਕ ਸਭਾ ਦੇ ਇਲੈਕਸ਼ਨ ਹੈਗੇ, ਉਹਨਾਂ ਦਾ ਬਿਗਲ ਵੱਜਿਆ ਹੋਗਾ ਔਰ ਕਾਫੀ ਜ਼ੋਰ ਨਾਲ ਜਿਹੜੀ ਕੰਪੇਨਿੰਗ ਹੋ ਰਹੀ ਹੈ। ਆਪਾਂ ਦੇਖ ਸਕਦੇ ਕਿ ਅੱਜ ਬਲਟਾਣਾ ਵਿਖੇ ਦੀਪਇੰਦਰ ਸਿੰਘ ਢਿੱਲੋ ਜਿਹੜੇ ਪਹੁੰਚੇ ਹੈਗੇ ਔਰ ਵਾਰਡ ਨੰਬਰ ਚਾਰ ਤੋਂ ਜਿਹੜਾ ਕ- ਕਿਹਾ ਜਾ ਰਿਹਾ ਕਿ ਇਹਨਾਂ ਨੇ ਵਾਰਡ ਨੰਬਰ ਚਾਰ ਤੋਂ ਇੰਚਾਰਜ ਲਗਾਇਆ। ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅ, ਇੱਕ ਮਿੰਟ, ਅ, ਢਿੱਲੋ ਸਾਹਿਬ, ਅ, ਬਿਗਲ ਵੱਜ ਚੁੱਕਾ ਚੋਣਾਂ ਦਾ, ਕਾਫੀ ਕੰਪੇਨਿੰਗ ਵੀ ਤੁਸੀਂ ਸਾਰਾ ਇਲਾਕਾ ਵੀ ਗਾਹ ਲਿਆ ਪੂਰਾ, ਇੱਕ ਵਾਰੀ ਸਾਰਾ ਹੋ ਗਿਆ, ਕਿੱਦਾਂ ਦਾ ਤੁਹਾਨੂੰ ਰਿਸਪੌਂਸ ਮਿਲਿਆ ਜੀ?
ਦੇਖੋ, ਮੈਂ ਸਮਝਦਾ ਅੱਜ ਜੋ ਲੋਕਾਂ ਦਾ ਰਿਸਪੌਂਸ ਹੈ ਔਰ ਜੋ ਲੋਕਾਂ ਨੇ, ਮੈਂ ਸਮਝਦਾ, ਮਨ ਬਣਾ ਲਿਆ ਕਿ ਅੱਜ ਜੇ ਦੇਸ਼ ਨੂੰ ਬਚਾ ਸਕਦੀ ਹੈ ਤਾਂ ਇੰਡੀਆ ਬਲਾਕ ਔਰ ਕਾਂਗਰਸ ਪਾਰਟੀ ਬਚਾ ਸਕਦੀ ਹੈ। ਔਰ ਲੋਕਾਂ ਦਾ, ਮੈਂ ਸਮਝਦਾ, ਇੱਕ ਝੁਕਾਅ ਜਿਹੜਾ ਹੈ ਉਹ ਕਾਂਗਰਸ ਪਾਰਟੀ ਦੀ ਤਰਫ ਹੈ। ਔਰ ਤੁਸੀਂ ਦੇਖੋਗੇ ਕਿ ਕੱਲਾ ਪਟਿਆਲਾ ਨਹੀਂ, ਪੰਜਾਬ ਦੇ ਵਿੱਚ ਵੀ ਔਰ ਹਿੰਦੁਸਤਾਨ ਦੇ ਵਿੱਚ ਵੀ ਇੰਡੀਆ ਬਲਾਕ ਔਰ ਕਾਂਗਰਸ ਪਾਰਟੀ ਜਿਹੜੀ ਹੈ ਉਹ ਬਹੁਮਤ ਦੇ ਨਾਲ ਸਰਕਾਰ ਬਣਾਏਗੀ।
ਢਿੱਲੋਂ ਸਾਹਿਬ, ਇੰਡੀਆ ਬਲਾਕ ਦੇ ਵਿੱਚ ਆਮ ਆਦਮੀ ਪਾਰਟੀ ਵੀ ਸ਼ਾਮਲ ਹੈਗੀ, ਪਰ ਪੰਜਾਬ ਦੇ ਵਿੱਚ ਤੁਸੀਂ ਉਹਦਾ ਵਿਰੋਧ ਕਰ ਰਹੇ ਹੋ।
ਦੇਖੋ, ਗੱਲ ਇਹ ਹੈ ਵੀ ਇੰਡੀਆ ਬਲਾਕ ਦੇ ਵਿੱਚ ਜਿਹੜਾ ਉਹਨਾਂ ਦਾ ਅਲਾਇੰਸ ਹੈ ਉਹ ਇੱਕ ਨੈਸ਼ਨਲ ਲੈਵਲ ਤੇ ਬਲਾਕ ਹੈ, ਪਰ ਪਾਰਟ ਸਾਡੇ ਪੰਜਾਬ ਦੇ ਵਿੱਚ ਅਸੀਂ ਦੇਖੋ ਵਰਕਰ ਦੀ ਜੋ ਭਾਵਨਾ ਹੈ ਉਹ ਉੱਪਰ ਹਾਈ ਕਮਾਂਡ ਤੱਕ ਪਹੁੰਚਾਈ ਹੈ ਔਰ ਅਲੱਗ-ਅਲੱਗ ਅਸੀਂ ਦੋਨੇ ਇਲੈਕਸ਼ਨ ਲੜ ਰਹੇ ਹਾਂ। ਠੀਕ ਹੈ, ਜਦੋਂ ਦਿੱਲੀ ਦੇ ਵਿੱਚ ਸਰਕਾਰ ਬਣਾਉਣ ਦੀ ਗੱਲ ਹੋਏਗੀ, ਜਿੰਨੇ ਕਾਂਗਰਸ ਪਾਰਟੀ ਦੇ ਐਮਪੀ ਜਿੱਤਣਗੇ, ਜਿੰਨੇ ਆਪ ਪਾਰਟੀ ਦੇ ਜਿੱਤਣਗੇ, ਉੱਥੇ ਇੰਡੀਆ ਬਲਾਕ ਦੇ ਵਿੱਚ ਇਕੱਠੇ ਹੋਣਗੇ।
ਢਿੱਲੋਂ ਸਾਹਿਬ, ਹੁਣੇ ਤੁਸੀਂ ਗੱਲ ਕੀਤੀ ਕਿ ਸਾਰੀਆਂ ਪਾਰਟੀਆਂ ਦੇ ਉੱਪਰ ਜਿਹੜੀ ਕਾਂਗਰਸ ਪਾਰਟੀ ਚੱਲ ਰਹੀ ਆ, ਅ, ਤੁਹਾਨੂੰ ਕਿੱਦਾਂ ਲੱਗਦਾ ਕਿ ਜਿਹੜੀ ਧਰਮਵੀਰ ਗਾਂਧੀ ਨੂੰ ਉੱਥੋਂ ਵੋਟਾਂ ਪੈਣਗੀਆਂ, ਕਿਉਂਕਿ ਉਹਨਾਂ ਦੇ ਉੱਤੇ ਵੀ ਕਿਤੇ ਨਾ ਕਿਤੇ ਦਲ ਬਦਲੂ ਦਾ ਠੱਪਾ ਜ਼ਰੂਰ ਲੱਗਾ ਹੋਇਆ ਹੈ?
ਦੇਖੋ, ਬਿਲਕੁਲ ਮੈਂ ਇੱਕ ਗੱਲ ਕਹਾਂਗਾ ਵੀ ਦਲ ਬਦਲੂ ਇੱਕ ਇਹੋ ਜਿਹਾ ਲਫ਼ਜ਼ ਹੈ ਵੀ ਜਿਹੜਾ ਆਪਾਂ ਵਰਤ ਦਿੰਦੇ ਆ ਵੀ ਜੇ ਕੋਈ ਬੰਦਾ ਪਾਰਟੀ ਛੱਡ ਕੇ ਕਿਸੇ ਹੋਰ ਪਾਰਟੀ ਕਹਿੰਦੇ, ਅਸੀਂ ਕਹਿੰਦੇ ਜੀ ਦਲ ਬਦਲੂ। ਪਰ ਮੈਂ ਸਮਝਦਾ ਵੀ ਉਹਦੇ ਪਿੱਛੇ ਸਾਨੂੰ ਦੇਖਣਾ ਪੈਂਦਾ ਹੈ ਵੀ ਜੇ ਕੋਈ ਬੰਦਾ ਪਾਰਟੀ 'ਚ ਕਿਸੇ ਨਾਲ ਜੁੜਿਆ, ਉਹ ਕੋਈ ਕਿਸ ਮਕਸਦ ਦੇ ਨਾਲ, ਜੇ ਕੋਈ ਨਿੱਜੀ ਵਿਵਾਦ ਆਪਣੇ ਨਾਲ ਜਾਂ ਆਪਣੇ ਇੰਟਰਸਟ ਲਈ ਗਿਆ, ਤਾਂ ਮੈਂ ਸਮਝਦਾ ਬਿਲਕੁਲ ਉਹਨੂੰ ਆਪਾਂ ਦਲ ਬਦਲੂ ਕਹਿ ਸਕਦੇ ਹਾਂ। ਡਾਕਟਰ ਧਰਮਵੀਰ ਗਾਂਧੀ, ਮੈਂ ਸਮਝਦਾ, ਇੱਕ ਦੇਸ਼ ਦੀ ਲੜਾਈ ਲੜਨ ਲਈ ਔਰ ਜਿਹੜਾ ਅੱਜ ਦੇਸ਼ ਦੇ ਹਾਲਾਤ ਨੇ ਉਹਦੇ ਕਰਕੇ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ ਵੀ ਜੇ ਅੱਜ ਦੇਸ਼ ਨੂੰ ਕੋਈ ਬਚਾ ਸਕਦਾ ਤਾਂ ਉਹ ਸਿਰਫ ਇੱਕ ਕਾਂਗਰਸ ਪਾਰਟੀ ਹੀ ਬਚਾ ਸਕਦੀ ਹੈ। ਉਹ ਇੱਕ ਵਿਚਾਰਧਾਰਾ ਨਾਲ ਜੁੜੇ ਨੇ, ਕੋਈ ਨਿੱਜੀ ਸਵਾਰਥ ਲਈ ਨਹੀਂ ਜੁੜੇ ਔਰ ਉਹਨਾਂ ਦੀ ਐਕਸੈਪਟੇਬਿਲਟੀ ਜਿਹੜੀ ਹੈ ਉਹ ਸਾਰੀ ਸਾਡੀ ਪਾਰਟੀ ਦੇ ਵਿੱਚ ਹੈ। ਮੈਂ ਸਮਝਦਾ ਲੋਕਾਂ ਦੇ ਵਿੱਚ ਉਤਸ਼ਾਹ ਹੈ ਵੀ ਇੱਕ ਬੇਦਾਗ ਸ਼ਖਸੀਅਤ ਔਰ ਜਿਹੜੀ ਇੱਕ ਦੇਸ਼ ਦੀ ਮੁੱਦਿਆਂ ਤੇ ਗੱਲ ਕਰਨ ਵਾਲਾ ਇੱਕ ਇਨਸਾਨ ਹੈ, ਜਿਹਨੇ ਆਪ ਪਾਰਟੀ ਖੜੀ ਕੀਤੀ, ਜਦੋਂ ਉਹਨੇ ਅੰਦਰਲੀ ਦੇਖੀ ਇਹਨਾਂ ਦਾ ਵੀ ਇਹਨਾਂ ਦਾ ਸਿਸਟਮ ਕੀ ਹੈ, ਛੱਡੀ, ਆਜ਼ਾਦ ਲੜੇ, ਇੱਕ ਲੱਖ ਸੱਠ ਹਜ਼ਾਰ ਵੋਟ ਉਹਨਾਂ ਨੇ ਆਜ਼ਾਦ ਲਈ।
ਇਸ ਕਰਕੇ ਮੈਂ ਸਮਝਦਾ ਕੋਈ ਦਲ ਬਦਲੂ ਵਾਲੀ ਗੱਲ ਨਹੀਂ, ਉਹਨਾਂ ਦੇ ਵਿੱਚ ਸਾਡੀ ਪਾਰਟੀ ਸਤਿਕਾਰ ਹੈ। ਅਸੀਂ ਸਾਰੀ ਪਾਰਟੀ ਨੂੰ ਉਹਨਾਂ ਨੂੰ ਐਕਸੈਪਟ ਕੀਤਾ ਔਰ ਪਾਰਟੀ ਇੱਕ ਹੋ ਕੇ ਉਹਨਾਂ ਦੀ ਮਦਦ ਕਰ ਰਹੀ ਹੈ।
ਤੁਸੀਂ ਅਕਾਲੀ ਦਲ ਦੀ ਗੱਲ ਕੀਤੀ ਕਿ ਅਕਾਲੀ ਦਲ ਖਾਲੀ ਦਲ ਹੋ ਚੁੱਕਾ ਤੇ ਜਿਹੜੀ ਹੈਗੀ ਚੌਥੇ ਨੰਬਰ ਜਾਂ ਤੀਜੇ ਨੰਬਰ ਤੇ ਗਿਆ, ਪਰ ਜਿਹੜਾ ਕੱਲ ਉਹਨਾਂ ਦਾ ਰੋਡ ਸ਼ੋਅ ਸੀ ਕਾਫੀ ਕਾਮਯਾਬ ਰਿਹਾ।
ਦੇਖੋ, ਰੋਡ ਸ਼ੋਅ ਜਿਹੜਾ ਹੈ, ਤੁਸੀਂ ਇਹ ਸੈਣੀ ਸਾਹਿਬ ਦੇਖੋ ਵੀ ਇਲਾਕੇ ਤੋਂ ਕਿੰਨੇ ਕੁ ਲੋਕ ਆਏ ਸਾਰੇ। ਮੈਂ ਸਮਝਦਾ ਮੋਹਾਲੀ ਕੀ, ਇੱਧਰ ਕੀ, ਰਾਜਪੁਰਾ ਕੀ, ਅੰਬਾਲਾ ਕੀ, ਸਭ ਲੋਕ ਬਾਹਰ ਦੇ ਸੀ। ਅਸੀਂ ਵੀ ਇੱਥੇ ਰਹਿੰਦੇ ਹਾਂ, ਮੈਨੂੰ ਪਤਾ ਮੇਰੇ ਹਲਕੇ ਦੇ ਵਿੱਚੋਂ ਕਿੰਨੇ ਕੁ ਲੋਕ ਗਏ ਨੇ। ਕਿਤੇ ਪਿੰਡ ਚੋਂ ਇੱਕ ਇੱਕ ਟਰੈਕਟਰ ਵੀ ਨਹੀਂ ਗਿਆ, ਮੈਨੂੰ ਪਤਾ, ਮੈਂ ਤੁਹਾਨੂੰ ਪਿੰਡ ਗਿਣਾ ਦਿੰਦਾ। ਇਸ ਕਰਕੇ ਜਿਹੜਾ ਤਾਮਝਾਮ ਹੈ, ਇਹ ਤਾਂ ਇੱਕ ਮੈਂ ਸਮਝਦਾ ਡਰਾਮਾ। ਹੁਣ ਜਿਵੇਂ ਸ਼ਰਮਾ ਜੀ ਨੇ ਉੱਧਰਲੇ ਹਲਕਿਆਂ ਜਾ ਕੇ ਬਿਆਨ ਦਿੰਦੇ, ਮੈਂ ਚਾਲੀ ਹਜ਼ਾਰ ਵੋਟ ਤੇ ਡੇਰਾਬੱਸੀ ਜਿੱਤੂੰਗਾ। ਮੈਂ ਤਾਂ ਇਹ ਕਹਿੰਦਾ ਚਾਲੀ ਹਜ਼ਾਰ ਵੋਟ ਉਹਨਾਂ ਨੂੰ ਪੂਰੀ ਪੈ ਜੇ, ਜਿੱਤਣ ਵਾਲੀ ਚਾਲੀ ਗੱਲ ਦੇ ਤਾਂ ਬੜੀ ਦੂਰ ਦੀ ਗੱਲ ਹੈ। ਅੱਜ ਉਹਨਾਂ ਨੂੰ ਦੇਖੋ ਮਜਬੂਰੀ 'ਚ ਫਸਾਇਆ ਗਿਆ, ਉਹ ਇਲੈਕਸ਼ਨ ਲੜਨਾ ਨਹੀਂ ਚਾਹੁੰਦੇ, ਪਰ ਹੁਣ ਉਹ ਸੁਖਬੀਰ ਬਾਦਲ ਜੀ ਦਾ ਆਖਾ ਨਹੀਂ ਮੋੜ ਸਕਦੇ, ਜੋ ਅਕਾਲੀ ਦਲ ਦੇ ਹਾਲਾਤ ਤੁਹਾਡੇ ਸਾਹਮਣੇ। ਅਕਾਲੀ ਦਲ ਦੇ ਵਿੱਚੋਂ ਕਿੰਨੇ ਲੀਡਰ ਚਲੇ ਗਏ, ਪਾਰਟੀਆਂ ਛੱਡ ਰਹੇ, ਸੀਨੀਅਰ ਲੀਡਰ ਜਿਹੜੇ ਆ। ਦੇਖੋ ਪਟਿਆਲੇ ਦੇ ਵਿੱਚ ਜਿਹੜੇ ਪੱਕੇ ਕੱਟੜ ਅਕਾਲੀ ਦਲ ਦੇ ਬੰਦੇ, ਸਰੀਰ ਸਿੰਘ ਅਬਲੋਵਾਲ ਹੋ ਗਿਆ, ਜਸਪਾਲ ਸਿੰਘ ਕਲਿਆਣ ਹੋ ਗਿਆ, ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਜੌਨੀ ਕੋਹਲੀ ਹੋ ਗਿਆ, ਮੈਂ ਸਾਰਿਆਂ ਨੂੰ ਜਾਣਦਾ। ਮੈਂ ਇਲੈਕਸ਼ਨ ਸਾਰੇ ਪਾਰਟੀ ਛੱਡ ਕੇ ਚਲੇ ਗਏ। ਤੇ ਇਸ ਕਰਕੇ ਜੋ ਹਾਲਾਤ ਅੱਜ ਹੈਗੇ ਨੇ ਅਕਾਲੀ ਦਲ ਦੇ, ਮੈਂ ਸਮਝਦਾ ਕੋਈ ਬਿਲਕੁਲ ਪੋਲੀਟੀਕਲੀ ਤੌਰ ਤੇ ਅਕਾਲੀ ਦਲ ਖਤਮ ਹੋ ਚੁੱਕਿਆ।
ਲੋਕਲ ਗੱਲ ਕਰਦੇ ਆਪਾਂ, ਤੁਸੀਂ ਕਿਹਾ ਕਿ ਸਟੇਜ ਤੋਂ ਹੁਣੇ ਤੇ ਐਲਾਨ ਕੀਤਾ ਕਿ ਜਿਹੜੇ ਗਦਾਰ ਸੀ, ਜਿਹੜੇ ਤੁਹਾਨੂੰ ਛੱਡ ਕੇ ਗਏ, ਉਹਨਾਂ ਨੂੰ ਤੁਸੀਂ ਵਾਪਸ ਨਹੀਂ ਲਓਗੇ, ਪਰ ਜੇ ਨਹਿਰੂ ਦੀ ਗੱਲ ਕਰੀਏ, ਅਜੀਤਪਾਲ ਦੀ ਗੱਲ ਕਰੀਏ, ਤੁਸੀਂ ਵਾਪਸ ਲਏ ਆ।
ਦੇਖੋ, ਉਹ ਕੋਈ ਮਜਬੂਰੀਆਂ 'ਚ ਗਏ, ਉਹ ਗਦਾਰੀ ਨਹੀਂ ਉਹਨਾਂ ਨੇ ਕੀਤੀ। ਉਹਨਾਂ ਤੇ ਸਰਕਾਰ ਦਾ ਦਬਾਅ ਪਾਇਆ ਗਿਆ, ਉਹਨਾਂ ਦੇ ਉੱਤੇ ਪਰਚਿਆਂ ਦਾ ਦਬਾਅ ਪਾਇਆ ਗਿਆ। ਸੋ ਹਰੇਕ ਆਦਮੀ ਵਰਕਰ ਕਈ ਵਾਰੀ ਡਰ ਵੀ ਜਾਂਦਾ, ਪਰ ਕਈ ਇਹੋ ਜਿਹੇ ਨੇ ਜਿਹੜੇ ਤਾਂ ਘੰਟੇ 'ਚ ਬਦਲੇ, ਜਿਹੜੇ ਇੱਕ ਘੰਟੇ 'ਚ ਹੀ ਬਦਲ ਗਏ। ਜੇ ਤਿੰਨ ਵਜੇ ਜਦੋਂ ਹੋ ਗਿਆ ਵੀ ਸਰਕਾਰ ਝਾੜੂ ਦੀ ਬਣ ਗਈ, ਤਾਂ ਚਾਰ ਵਜੇ ਉਹਨਾਂ ਨੇ ਪ੍ਰੋਗਰਾਮ ਬਣਾ ਲਿਆ ਵੀ ਹੁਣ ਛੱਡ ਕੇ ਢਿੱਲੋਂ ਸਾਹਿਬ ਨੂੰ ਅਸੀਂ ਝਾੜੂ 'ਚ ਵੜ ਜਾਈਏ। ਉਹਨਾਂ ਨੂੰ ਮੈਂ ਕਹਿਣਾ ਕਿਦਾਂ।
ਕੋਈ ਹੋਰ ਵੀ ਚਾਂਸ ਹੈਗਾ ਕਿ ਜਿਹੜੇ ਤੁਹਾਡੇ ਬਾਗੀ ਐਮਸੀ ਸੀ ਉਹ ਵਾਪਸ ਆ ਰਹੇ ਤੁਹਾਡੇ ਕੋਲ?
ਬਿਲਕੁਲ, ਤੁਸੀਂ ਜਿਹੜੇ ਗਏ ਅੱਜ ਉਹ ਪਛਤਾ ਰਹੇ ਨੇ। ਉੱਥੇ ਮੈਂ ਸਮਝਦਾ ਐਮਐਲਏ ਸਾਹਿਬ ਸਾਡੇ ਨਾ ਕਿਸੇ ਨੂੰ ਪੁੱਛਦੇ ਨੇ, ਨਾ ਉਹਨਾਂ ਦੇ ਕੋਈ ਮਾਣ ਹੈ ਸਤਿਕਾਰ। ਦੇਖੋ, ਵਰਕਰ ਹੈ ਜਾਂ ਕੋਈ ਲੀਡਰ ਹੈ, ਹਰੇਕ ਮਾਣ ਸਤਿਕਾਰ ਪਾਲਦਾ। ਕੰਮ ਇੱਕ ਚੀਜ਼ ਹੈ, ਕੰਮ ਵੀ ਕਰਨੇ ਹੁੰਦੇ ਆ, ਪਰ ਮਾਣ ਸਤਿਕਾਰ ਜਿਹੜਾ ਵਰਕਰ ਨੂੰ ਦੇਣਾ ਬੜਾ ਜ਼ਰੂਰੀ। ਅੱਜ ਮੈਂ ਸਮਝਦਾ ਉਹ ਉਹ ਕੀ ਉਹਨਾਂ ਦੇ ਆਪਣੇ ਵਰਕਰ ਘਰੇ ਬੈਠੇ ਆ, ਜਿਹੜਾ ਇੱਕੋ ਇੱਕ ਵਰਕਰ ਲਾ ਇੱਥੇ ਆ ਜਿਹੜੇ ਖੜੇ ਹੋਣਾ, ਦੇਖੋ ਸਾਰੇ ਝਾੜੂ ਦੇ ਆ, ਖੜਾ ਰਾਮਗੜੀਆ ਜੀ ਖੜੇ, ਤਵਨ ਸਾਹਿਬ ਖੜੇ ਆ, ਮਨੋਜ ਜੀ ਖੜੇ, ਇਹ ਸਾਰੇ ਝਾੜੂ ਪਾਰਟੀ ਦੀ ਸੀ, ਪਰ ਇਹ ਆਏ ਵੇ ਨੇ। ਇਹ ਵੀ ਤੁਸੀਂ ਦੇਖੋਗੇ ਅਗਲੇ ਦਿਨਾਂ 'ਚ ਸਾਰੀ ਝਾੜੂ ਪਾਰਟੀ ਜਿਹੜੀ ਹੈ ਖਿੱਲਰ ਗਈ, ਸਾਫ਼ ਹੋ ਜਾਣੀ ਹੈ। ਉਹਨਾਂ ਦਾ ਮੇਨ ਵਰਕਰ ਉਹ ਵੀ ਘਰ ਬੈਠੇ, ਉਹ ਵੀ ਨਾਰਾਜ਼ ਨੇ।
ਹੁਣ ਆਪਾਂ ਮੰਨ ਕੇ ਚੱਲੀਏ ਕਿ ਤੁਸੀਂ ਵਾਰਡ ਇੰਚਾਰਜ ਉੱਥੇ ਉੱਥੇ ਲਾ ਰਹੇ, ਜਿਹੜੇ ਐਮਸੀ ਵਾਪਸ ਨਹੀਂ ਲੈਣੇ।
ਬਿਲਕੁਲ ਨਹੀਂ ਲਵਾਂਗੇ। ਜਿਹੜਿਆਂ ਨੇ ਗੱਦਾਰੀ ਕੀਤੀ ਹੈ, ਜਿਹੜੇ ਘੰਟਿਆਂ 'ਚ ਬਦਲੇ ਹੈ, ਉਹਨਾਂ ਨੂੰ ਉਹਨਾਂ ਤੇ ਅਸੀਂ ਵਾਪਸ ਨਹੀਂ ਲਵਾਂਗੇ।
ਉੱਥੇ ਦੇ ਵਾਰਡ ਇੰਚਾਰਜ ਲਾ ਰਹੇ ਹੋ?
ਬਿਲਕੁਲ ਲਾਵਾਂਗੇ ਸਭ, ਬਿਲਕੁਲ ਉਹਨਾਂ ਦੇ ਲਾਣੇ। ਅਸੀਂ ਪਾਰਟ ਚਲੋ ਵਾਰਡ ਇੰਚਾਰਜ ਅਸੀਂ ਵੈਸੇ ਵੀ ਲਾਉਣੇ ਆ, ਜਿੱਥੇ ਸਾਡੀ ਪਾਰਟੀ ਤੋਂ ਬੰਦੇ ਗੱਦਾਰੀ ਕਰਕੇ ਗਏ ਨੇ, ਅਸੀਂ ਪਾਰਟੀ ਦਾ ਕੰਮ ਤਾਂ ਕਰਨਾ ਸੀ, ਉੱਥੇ ਕੋਈ ਨਾ ਕੋਈ ਆਪਣਾ ਨੁਮਾਇੰਦਾ ਤਾਂ ਦੇਣਾ। ਲੋਕਾਂ ਪਬਲਿਕ ਨੂੰ ਤਾਂ ਅਸੀਂ ਹਰਾਸ ਨਹੀਂ ਨਾ ਕਰ ਸਕਦੇ, ਪਬਲਿਕ ਤੇ ਕੰਮ ਤਾਂ ਹੋਣੇ ਚਾਹੀਦੇ ਆ। ਸੋ ਇਸ ਕਰਕੇ ਉੱਥੇ ਤੇ ਜਿੱਥੇ ਵੀ ਕੋਈ ਪਾਰਟੀ ਕਮੀ, ਅਸੀਂ ਉੱਥੇ ਪਾਰਟੀ ਦਾ ਜਿਹੜਾ ਢਾਂਚਾ ਉਹਨੂੰ ਮਜ਼ਬੂਤ ਕਰ ਰਹੇ ਹਾਂ।
ਕੱਲ ਪਾਰਟੀ ਵੱਲੋਂ ਦਫ਼ਤਰ ਖੋਲ੍ਹੇ ਜਾ ਰਿਹਾ, ਕਿੱਥੇ ਖੋਲ੍ਹੇ ਜਾ ਰਿਹਾ ਤੇ ਕਿੰਨੇ ਕੁ ਵਜੇ ਪ੍ਰੋਗਰਾਮ?
ਇਹ ਅਸੀਂ ਕੱਲ ਡੇਰਾਬੱਸੀ ਦੇ ਵਿੱਚ ਸਾਡੇ ਜਿਹੜੇ ਜਸਪੀਰ ਲੱਕੀ ਜੀ ਐਮਸੀ ਨੇ ਡੇਰਾਬੱਸੀ ਤੋਂ, ਉਹਨਾਂ ਦਾ ਦਫ਼ਤਰ, ਜਿੱਥੇ ਮੇਰੇ ਵੀ ਐਮਐਲਏ ਦਾ ਜਦੋਂ ਦਫ਼ਤਰ, ਉਸ ਦਫ਼ਤਰ ਦੇ ਵਿੱਚ ਉਦਘਾਟਨ ਹੋ ਰਿਹਾ ਔਰ ਡਾਕਟਰ ਧਰਮਵੀਰ ਗਾਂਧੀ ਜੀ ਉੱਥੇ ਆਉਣਗੇ, ਪ੍ਰਤਾਪ ਸਿੰਘ ਬਾਜਵਾ ਜੀ ਲੀਡਰ ਆਫ ਆਪੋਜੀਸ਼ਨ ਉਹ ਆ ਰਹੇ ਨੇ। ਸੋ ਤਕਰੀਬਨ ਸਾਢੇ ਦਸ ਵਜੇ ਦਾ ਟਾਈਮ ਹੈ। ਕੱਲ੍ਹ ਅਸੀਂ ਉਹ ਦਫ਼ਤਰ ਜਿਹੜਾ ਰਸਮੀ ਤੌਰ ਤੇ ਖੋਲ੍ਹ ਰਹੇ ਹਾਂ। ਉਸ ਤੋਂ ਬਾਅਦ ਫਿਰ ਧਰਮਵੀਰ ਗਾਂਧੀ ਜੀ ਇੱਕ ਤਾਂ ਚੌਦਾਂ ਤਰੀਕ ਨੂੰ ਔਰ ਇੱਕ ਉੱਨੀ ਤਰੀਕ ਨੂੰ, ਦੋ ਦਿਨ ਹਲਕੇ 'ਚ ਵੀ ਉਹਨਾਂ ਦਾ ਸਾਰਾ ਅਸੀਂ ਪ੍ਰੋਗਰਾਮ ਬਣਾਇਆ, ਇੱਕ ਦਿਨ ਫੇਰ ਰੱਖਾਂਗੇ। ਸੋ ਇਸ ਕਰਕੇ ਕੱਲ੍ਹ ਤੋਂ ਆਫੀਸ਼ੀਅਲੀ ਦਫ਼ਤਰ ਖੋਲ੍ਹਿਆ, ਪਰ ਅਸੀਂ ਤਾਂ ਚਲੋ ਕੰਪੇਨ ਦਿਨ ਕਰ ਹੀ ਰਹੇ ਹਾਂ। ਅੱਜ ਵੀ ਮੈਂ ਹੁਣ ਸਵੇਰ ਮਤਲਬ ਲਾਲੂ ਏਰੀਏ ਜਾ ਕੇ ਆਇਆ, ਕਿੰਨੇ ਅਕਾਲੀ ਵਰਕਰ ਅੱਜ ਮੇਰੇ ਨਾਲ ਉੱਥੇ ਵੀ ਛੱਡ ਕੇ ਜੁੜੇ ਨੇ ਪਾਰਟੀ ਆ। ਆਪਣੇ ਢਕੌਲੀ ਤੋਂ ਵੀ ਅੱਜ ਮੈਂ ਉੱਥੋਂ ਆਇਆ, ਉੱਥੇ ਵੀ ਝਾੜੂ ਤੋਂ ਛੱਡ ਕੇ ਪਰ ਕਈ ਸਾਡੇ ਪੁਰਾਣੇ ਸਾਥੀ ਸਾਡੇ ਨਾਲ ਉਹ ਵੀ ਵਾਪਸ ਆਏ ਆ। ਸੋ ਇਸ ਕਰਕੇ ਇਹ ਅੱਗੇ ਅੱਗੇ ਵੱਧਦਾ ਜਾਣਾ, ਅਜੇ ਤਾਂ ਕੰਪੇਨ ਸ਼ੁਰੂ ਹੋਈ ਹੈ, ਅਜੇ ਕੰਪੇਨ ਸ਼ੁਰੂ ਹੋਈ ਹੈ।
ਇਹ ਸਨ ਸਾਡੇ ਨਾਲ ਦੀਪਇੰਦਰ ਸਿੰਘ ਢਿੱਲੋ, ਜਿਹੜੇ ਕਾਂਗਰਸ ਪਾਰਟੀ ਵਾਸਤੇ ਜਿਹੜਾ ਹੈਗਾ ਚੋਣ ਪ੍ਰਚਾਰ ਕਰ ਰਹੇ, ਧਰਮਵੀਰ ਗਾਂਧੀ ਲਈ ਚੋਣ ਪ੍ਰਚਾਰ ਕਰ ਰਹੇ ਆ ਔਰ ਭਲਕੇ ਜਿਹੜਾ ਹੈਗਾ ਡੇਰਾਬੱਸੀ ਵਿਖੇ ਇਹਨਾਂ ਦਾ ਦਫ਼ਤਰ ਜਿਹੜਾ ਅਫੀਸ਼ੀਅਲ ਤੌਰ ਤੇ ਖੋਲ੍ਹਿਆ ਜਾਣਾ।